ਸੋ SITARE CHANNEL ਨਾਲ ਜੁੜੇ ਹੋਏ ਮੈਮ shelly behal Ji, woman cell Punjab ਦੇ ਜੋ ਅਕਾਲੀ ਦਲ ਦੇ ਨਾਲ ਸਾਡੇ ਨਾਲ ਜੁੜੇ ਹੋਏ ਨੇ। ਸੋ ਮੈਮ, ਤੁਹਾਡਾ ਸਵਾਗਤ ਸਵਾਗਤ ਹੈ ਸਾਡੇ ਚੈਨਲ ਵਿੱਚ।
ਅ, ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਹਾਂਜੀ ਯਸ਼ਪਾਲ ਜੀ, ਦੱਸੋ।
ਮੈਮ, ਕਾਫੀ ਲੰਬਾ ਸਮਾਂ ਹੋ ਗਿਆ ਤੁਹਾਡੇ ਨਾਲ ਫਸਟ ਟਾਈਮ ਵੀਡੀਓ ਕਰ ਰਿਹਾ, ਮੈਂ ਕਾਫੀ ਲੰਬੇ ਸਮੇਂ ਤੋਂ ਵੀਡੀਓ ਕਰ ਰਿਹਾ ਵਾਂ, ਤੁਹਾਡੇ ਨਾਲ ਪਹਿਲੀ ਵਾਰ ਵੀਡੀਓ ਕਰਨ ਦਾ ਮੌਕਾ ਮਿਲਿਆ ਹੈ।
ਜੀ।
ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਮੈਂ।
ਮੈਂ ਜੀ ਅਕਾਲੀ ਦਲ ਨਾਲ ਕਾਫੀ ਸਮੇਂ ਤੋਂ ਜੁੜੀ ਹਾਂ ਤੇ ਜਿਹੜੇ ਸਾਡੇ ਹੁਣ ਲੋਕ ਸਭਾ ਦੇ ਕੈਂਡੀਡੇਟ ਨੇ ਅੰਮ੍ਰਿਤਸਰ ਤੋਂ ਐਮਪੀ ਵਾਸਤੇ ਅਨਿਲ ਜੋਸ਼ੀ ਜੀ, ਮੈਂ ਉਹਨਾਂ ਨਾਲ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੀ ਹਾਂ। Because ਹੁਣ ਦੇਖ ਲਓ, ਕਾਂਗਰਸ ਤੋਂ ਸਾਡੇ ਔਜਲਾ ਸਾਹਿਬ ਨੇ ਤੇ ਬੀਜੇਪੀ ਤੋਂ ਸਾਡੇ ਤਰਨਦੀਪ ਸਿੰਘ ਸੰਧੂ ਜੀ ਤੇ ਜਿਹੜੇ ਸਾਡੇ ਆਮ ਪਾ- ਆਦਮੀ ਪਾਰਟੀ ਤੋਂ ਨੇ ਉਹ ਧਾਲੀਵਾਲ ਜੀ ਨੇ। ਫਾਈਨ। ਤੇ ਮੈਂ ਅ, ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਇੱਕ ਵਾਰ ਅ, ਇੱਕ ਕਹਿਣਾ ਚਾਹਾਂਗੀ ਕਿ ਕੰਮ ਦੇ ਆਧਾਰ ਤੇ ਆਪਣਾ ਵੋਟ ਤੁਸੀਂ ਪਾਓ ਪਲੀਜ਼। ਇਹ ਦੇਖੋ ਕਿ ਕੰਮ ਕਰਨ ਵਾਲਾ ਇਨਸਾਨ ਕੌਣ ਹੈ, ਕਿੰਨੇ ਕੰਮ ਕੀਤਾ। ਦੇਖੋ, ਜਿਹੜਾ ਵੀ ਡਿਵੈਲਪਮੈਂਟ ਦਾ ਕੰਮ ਹੋਇਆ ਅਕਾਲੀ ਦਲ ਦੀ ਸਰਕਾਰ ਵਿੱਚ ਹੋਇਆ। ਜ- ਕਾਂਗਰਸ ਵੀ ਆਈ ਪੰਜ ਸਾਲ ਵਾਸਤੇ, ਤੁਸੀਂ ਦੇਖਿਆ ਕਿ ਕਾਂਗਰਸ ਨੇ ਵੀ ਕੋਈ ਕੰਮ ਨਹੀਂ ਕੀਤਾ। ਹੁਣ ਆਮ ਆਦਮੀ ਪਾਰਟੀ ਵੀ ਆਈ, ਢਾਈ ਸਾਲ ਹੋ ਗਏ। ਢਾਈ ਸਾਲਾਂ ਤੋਂ ਦੇਖਿਆ ਜਿਹੜੇ ਵੀ ਉਹਨਾਂ ਨੇ ਆਪਣੀ ਮੈਨੀਫੈਸਟੋ 'ਚ ਜੋ ਜੋ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤੇ ਸੀ ਇੱਥੇ ਅ, ਆਮ ਜਨਤਾ ਨਾਲ, ਇੱਕ ਵੀ ਆਪਣਾ ਉਹਨਾਂ ਨੇ ਵਾਅਦਾ ਪੂਰਾ ਨਹੀਂ ਕੀਤਾ। ਨਸ਼ਿਆਂ ਦਾ ਵੀ ਬੁਰਾ ਹਾਲ ਹੈ, ਡਿਵੈਲਪਮੈਂਟ ਦੇ ਨਾਮ ਤੇ ਬਿਲਕੁਲ ਜ਼ੀਰੋ ਨੇ। ਤੇ ਹੁਣ ਮੈਂ ਇਹੋ ਕਵਾਂਗੀ ਕਿ ਇਸ ਵਾਰ ਪਲੀਜ਼ ਕੋਈ ਜਣਾ ਠੱਗਿਆ ਨਾ ਜਾਣਾ ਤੇ ਆਪਣਾ ਜਿਹੜਾ ਵੀ ਵੋਟ ਹੈ ਉਹਦਾ ਸਹੀ ਇਸਤੇਮਾਲ ਕਰਨਾ।
ਅ, ਮੈਡਮ, ਠੱਗਣ ਤੋਂ ਕੀ ਭਾਵ ਹੋ ਸਕਦਾ ਹੈ?
ਠੱਗਣ ਤੋਂ ਇਹੋ ਭਾਵ ਹੈ ਜਿਸ ਤਰ੍ਹਾਂ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਜੀ, ਸਾਡੀਆਂ ਜਿਹੜੀਆਂ ਬੀਬੀਆਂ ਨੇ, ਭੈਣਾਂ ਨੇ ਵਿਚਾਰੀਆਂ, ਉਹ ਹਜ਼ਾਰ ਹਜ਼ਾਰ ਦੇ ਨਾਮ ਤੇ ਠੱਗੀਆਂ ਗਈਆਂ। ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇੱਕ ਹਜ਼ਾਰ ਰੁਪਏ ਦੇ ਨਾਮ ਤੋਂ ਅੱਜ ਤੱਕ ਮੈਨੂੰ ਤੁਸੀਂ ਦੱਸੋ ਕਿਹਦੇ ਅਕਾਊਂਟ 'ਚ ਕਿੰਨੇ ਹਜ਼ਾਰ ਰੁਪਏ ਰੁਪਏ ਆਏ ਹੈ।
ਠੀਕ ਹੈ ਜੀ।
ਜਿ- ਜਿੰਨਾ ਝੂਠ ਸ- ਜਿੰਨੀ ਝੂਠ ਬੋਲ ਕੇ ਇਹ ਸਰਕਾਰ ਆਈ ਹੈ, ਤੁਸੀਂ ਦੇਖੋ ਅੱਜ ਤੱਕ ਇਹਨਾਂ ਨੇ ਕੀ ਕੰਮ ਕੀ ਕੀਤਾ, ਕੋਈ ਕੰਮ ਹੋਇਆ ਉਹਨਾਂ ਦਾ?
ਮੈਡਮ, ਪੰਜਾਬ ਵਿੱਚ ਜਿਹੜੀ ਹੁਣ ਰਾਜਨੀਤਿਕ ਤੌਰ ਤੇ ਜਿਹੜੀ ਲਹਿਰ ਚੱਲਦੀ ਪਈ ਹੈ, ਜਿੱਦਾਂ ਆਮ ਆਦਮੀ ਪਾਰਟੀ ਦੀ ਬੜੇ ਲੋਕਾਂ ਨੇ ਬਦਲਾਵ ਦੀ ਜਿਹੜੀ ਆਸ ਰੱਖੀ, ਜਿੱਦਾਂ ਤੁਸੀਂ ਕਿਹਾ ਠੱਗੇ ਗਏ ਹੋ, ਉਸ ਬਦਲਾਵ ਤੁਹਾਨੂੰ ਕਿਸ ਤਰ੍ਹਾਂ ਦਾ ਨਜ਼ਰ ਆਇਆ?
ਢਾਈ ਸਾਲ 'ਚ ਦੇਖੋ, ਮੈਨੂੰ ਤੇ ਕਹਿਣ ਦੀ ਜ਼ਰੂਰਤ ਹੀ ਨਹੀਂ ਹੈਗੀ, ਢਾਈ ਸਾਲ ਹੋ ਗਏ ਹੈ। ਮੈਨੂੰ ਤੁਸੀਂ ਇਹ ਦੱਸੋ ਕਿ ਕੀ ਬਦਲਾਵ ਉਹ ਕੀ ਇਹ ਸਰਕਾਰ ਕੀ ਬਦਲਾਵ ਲੈ ਕੇ ਆਈ ਹੈ? ਇੱਕ ਸਿਰਫ ਵਿਆਹ ਕਰਨ ਦਾ ਬਦਲਾਵ ਲੈ ਕੇ ਆਈ ਹੈ। ਉਹਨਾਂ ਦੇ ਮੰਤਰੀ ਸਿਰਫ ਵਿਆਹ ਤੇ ਵਿਆਹ ਹੀ ਕਰਾਈ ਜਾ ਰਹੇ। ਬਾਕੀ ਤੁਸੀਂ ਦਿੱਲੀ ਉਹਨਾਂ ਦੀ ਹਾਈ ਕਮਾਂਡ ਦੇਖ ਹੀ ਲਈ ਹੈ, ਜਿਹੜੀ ਸਾਰੀ ਡੇ ਬਾਏ ਡੇ ਉਹਨਾਂ ਦੀ ਖਤਮ ਹੀ ਹੋ ਰਹੀ ਹੈ, ਮੋਸਟਲੀ ਖਤਮ ਹੀ ਹੋ ਚੁੱਕੀ ਹੈ ਜਿੱਥੋਂ ਸਰਕਾਰ ਚੱਲਦੀ ਪਈ ਸੀ। ਸੋ ਸਾਡਾ ਇਹੋ ਹੈ ਕਿ ਅਸੀਂ ਤੇ ਇਹੋ ਕਵਾਂਗੇ ਕਿ ਦੇਖੋ, ਸੋਚ ਸਮਝ ਕੇ ਆਪਣਾ ਜੋ ਵੀ ਹੈ ਵੋਟ ਕਰੋ।
ਓਕੇ ਮੈਮ, ਠੀਕ ਹੈ ਜੀ।
ਜੋ ਹੈ ਜੋਸ਼ੀ ਸਾਹਿਬ ਨੇ ਅੱਜ ਤੱਕ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਕੰਮ ਨੇ ਜੋਸ਼ੀ ਸਾਹਿਬ ਨੇ ਕਰਾਏ। ਸੋ ਜੋ ਵੀ ਉਹਨਾਂ ਦੇ ਕੋਲ ਗਿਆ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਅਮੀਰ ਹੈ ਕਿ ਗਰੀਬ ਹੈ, ਉਹਨਾਂ ਨੇ ਸਭ ਦੀ ਸੁਣਵਾਈ ਕੀਤੀ ਹੈ।
ਠੀਕ ਹੈ ਮੈਮ, ਲਾਸਟ ਵਿੱਚ ਇਹ ਦੱਸੋ ਕਿ ਤੁਸੀਂ ਐਜ ਵੂਮੈਨ ਹੋਣ ਦੇ ਨਾਤੇ ਵੂਮੈਨਸ ਨੂੰ ਕੀ ਕਹਿਣਾ ਚਾਹੋਗੇ ਇਸ ਚੁਣਾਵ ਵਿੱਚ?
ਦੇਖੋ ਜੀ, ਮੈਂ ਤੇ ਮੇਨ ਬੀਇੰਗ ਅ ਲੇਡੀ ਇੱਕ ਇਹੋ ਗੱਲ ਕਵਾਂਗੀ ਕਿ ਪਲੀਜ਼ ਕਿਸੇ ਨਾਲ ਨਜਾਇਜ਼ ਨਾ ਕਰਿਆ ਕਰੋ। ਜਿੱਥੇ ਆਦਮੀਆਂ ਦੀ ਗਲਤੀ ਹੈ ਤੇ ਪਲੀਜ਼ ਸੱਚ ਬੋਲੋ, ਕਿਉਂਕਿ ਕੀ ਹੁੰਦਾ, ਕਈ ਲੇਡੀਜ਼ ਨੇ ਜੀ ਨਜਾਇਜ਼ ਵੀ ਬਹੁਤ ਕਰਦੀਆਂ, ਫਾਈਨ। ਤੇ ਹਾਂ, ਜਿੱਥੇ ਲੇਡੀਜ਼ ਦੀਆਂ ਗਲਤੀਆਂ, ਲੇਡੀਜ਼ ਨੂੰ ਚਾਹੀਦੀਆਂ ਆਪਣੀਆਂ ਗਲਤੀਆਂ ਮੰਨਣੀਆਂ ਵੀ ਚਾਹੀਦੀਆਂ। ਝੂਠ ਤੇ ਧੋਖਾ ਨਾ ਪਲੀਜ਼ ਕਿਸੇ ਨਾਲ ਕਰੋ।
ਠੀਕ ਹੈ ਮੈਮ, thank you ਜੀ।